ਸਤਨਾਮ ਸ੍ਰੀ ਵਾਖ ਗੁਰੂ ਸਾਹਿਬ ਜੀਓ ਦੁਖ ਪੰਜਣੀ ਸਾਹਿਬ ਗੌੜੀ ਮਹਿਲਾ ਪੰਜਮਾ ਮਾਂਜ ਦੁਖ ਪੰਜੜ ਤੇਰਾ ਨਾਮ ਜੀ ਦੁਖ ਪੰਜਣ ਦੇਰਾ ਨਾਮ ਆਠ ਪੈਰ ਆਰਾਦੀ ਐ ਪੂਰਨ ਸਤਗੁਰ ਗਿਆਨ 라ਉ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੇ ਰਸਨਾਰ ਗੁਣ ਗਾਉ ਸੇਵਾ ਜ਼ਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਅਮਰ ਠਾਕੁਰ ਅਗਮਿਆ ਗਾਧ ਭੈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪ ਦਿੱਤੀ ਬਾਵ ਨਾ ਲੱਗੇ ਸਤਗੁਰ ਰਖੇ ਆਪ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਰਦਾਰ ਗੁਰ ਤੁਠੈ ਸਭ ਕੁਝ ਪਾਇਆ ਜਨ ਨਾਨਕ ਸਤਿ ਬਲਿਆਰ ਗੌੜੀ ਮਹੱਲਾ ਪੰਜਵਾ ਸੂਕੇ ਹਰੇ ਗੀਏ ਕ ਨਮਾਏ ਅਮਰਤ ਦ੍ਰਿਸ਼ਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦੀਨੀ ਆਪਣੀ ਸੇਵਰਾ ਮਿਟ ਗਈ ਚਿੰਤ ਪੁੰਨੀ ਮਨ ਆਸਾ ਕਰੀ ਦਿਆ ਗੁਰ ਗੁਣ ਤਸਾ ਦੁਖ ਨਾਟੇ ਸੁਖ ਆਈ ਸਵਾਏ ਠੀਰਣਾ ਪਰਿ ਜਾ ਗੁਰ ਪਰਵਾਏ ਇਸ ਪੁੰਨੀ ਪੂਰੇ ਗੁਰ ਮਲੇ ਨਾਨਕ ਤੇਜਾਲ ਸੁਪਾਲਾ ਫਲੇ ਗਉੜੀ ਮੱਲਾ ਪੰਜਮ ਤਾਬ ਗਏ ਪਾਈ ਪ੍ਰਸਾਦ ਸੀਤਲ ਭੈ ਕੀਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਵਿਸ਼ਰੇ ਮੇਲੇ ਰਾਵ ਸਿਮਰਤ ਸਿਮਰਤ ਪ੍ਰਭ ਕਾ ਨਾਉ ਸਗਲ ਰੋਗ ਕਾ ਬਿੜਸਿਆ ਥਾ ਉਸ ਐ ਸੁਭਾਏ ਬੋਲੇ ਹਰ ਬਾਣੀ ਆਟ ਪੈ ਪ੍ਰਭ ਸਿਮਰੋ ਪ੍ਰਾਣੀ ਦੂਖ ਦਰਦ ਜਮ ਨੇੜ ਨ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਜੈਸੂ ਸਿਮਰਤ ਦੂਖ ਸਭ ਜਾਏ ਨਾਮ ਰਤਨ ਵਸੈ ਬਨਿਆਏ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਸ ਨਾਮ ਰਸੁ ਬਖਾਣੀ 라ਉ ਇਕਸੋ ਬਿਰਨਾਇ ਦੂਜਾ ਕੋਈ ਜਾਂਗੇ ਦੇਡ ਸਦਾ ਸੁਖ ਹੋਏ ਸਾਜਨ ਮੀ ਸਕਾ ਕਰੇ ਇਕ ਅਰ ਅਰ ਅੱਖਰ ਮਨ ਮਰੇਖ ਰਾਉ ਰਹਿਆ ਸਰਬਤ ਸੁਆਮੀ ਗੁਣ ਗਾਵੈ ਰਾਨ ਕੀ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋੜ ਬਿਗਣਿ ਹਿਰੇਕਨੁ ਮਾਏ ਹਰ ਹਰ ਕਥਾ ਸਾਧ ਸੰਗ ਸੁਨਾਏ ਪੀਵਤਿ 라ਉ ਰਸੇ ਮਦ ਗੁਣ ਜਾਜ਼ Jap ਆਰ ਚਰਨ ਮਿਟੀ ਕੋ ਤਾਸ ਰਾਵ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾ ਗੈ ਰਹਿ ਸੈ ਭਗਵਾਨ ਔ ਕਦ ਮੰਤਰ ਤੰਤੁ ਸਵਸਾਰ ਕਰਨੈ ਆਰ ਦੇ ਮਹਤਾਰ ਤਾਜ ਸਭ ਧਰਮ ਭਜਿਓ ਪਾਰਬ੍ਰह्म ਕੋ ਨਾਨਕ ਅਟਲ ਏ ਧਰਮ ਗੌੜੀ ਮਹੱਲਾ ਪੰਜਵਾ ਸਾਧ ਭਈ ਗੁਰੂ ਗੋਬਿੰਦ ਪਾਈ ਤਾਪ ਪਾਵਣ ਸੇ ਮੇਰੇ ਭਾਈ ਰਾਵ ਰਾਮ ਨਾਮ ਅੰਮ੍ਰਿਤ ਰਸਨ ਵਕਾਨ ਬਿਨ ਸੇ ਰੋਗ ਭੈ ਕਲਿਆਣ ਪਾਰਬ੍ਰह्म ਗੁਣ ਅਗਮ ਵਿਚਾਰ ਸਾਧੂ ਸੰਗੋ ਐ ਰਸਤਾਰ ਨਿਰਮਲ ਗੁਣ ਗਾਵੋ ਨਤ ਨੀਤਾ ਗਈ ਬਿਆ ਉबरे ਜਨ ਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾ ਤੇਰੀ ਚਰਨਾਈ ਗੌੜੀ ਮਹੱਲਾ ਪੰਜਮਾ ਨੇਤਰ ਪ੍ਰਗਾਸ ਗੀਆਂ ਗੁਰਦੇਵ ਭਰਮ ਗਏ ਪੂਰਨ ਭਈ ਸੇ ਵਰਹਾਉ ਸੀਤਲਾ ਦੇ ਰਖਿਆ ਬਿਯਾਰੀ ਬਾਰ ਬਰਾ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੋੜਿੰਗ ਮਹੱਲਾ ਪਇਮਾਂ ਅੰਦਰ ਕਰ ਵੈਸੋ ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰਿ ਰਹਾਉ ਦੁਇ ਤੇ ਦੂਤ ਪਰਮੇ ਜਰ ਮਾਰੇ ਜਨਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਵਾਰ ਸਪੀਨੇ ਨਿਰਪੋਇ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਲ ਕੋਟ ਪਕਰੀ ਪ੍ਰਭ ਸੁਆਮੀ ਗਉੜੀ ਮਹੱਲਾ ਪੰਜ ਮਾ ਰਾਗ ਪਿਤਾ ਪ੍ਰਮੇਰੇ ਮੋਇ ਨਿਰਗੁਣ ਸਭ ਗੁਣ ਤੇਰੇ ਰਖਾਉ ਪੰਜ ਬੇਕਾਦੀ ਏਕੋ ਗਰੀਬਾ ਰਖੋ ਰਖਣਾਰੀ ਕੀਦ ਕਰੈ ਅਰਸ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਆਰਿਓ ਅਨਕ ਬੋ ਭਾਂਤੀ ਛੋੜੈ ਕਤੋਂ ਨਾਹੀ ਇੱਕ ਬਾਤ ਤਾਕੀ ਉਟਾ ਸਾਧ ਸੰਗ ਮਿਟ ਜਾਈ ਕਰਿ ਕਿਰਪਾ ਸੰਤ ਮਲੇ ਮੋਇ ਤਿੰਤੇ ਤੀਰ ਜਪਾਇਆ ਸੰਤੀ ਮੰਤ ਦੀਓ ਮੋਇ ਦਿਰਪੋ ਗੁਰ ਕਾਸ਼ਮਤ ਕਮਾਇਆ ਜੀਤ ਲੈ ਓਏ ਮਾਂ ਬਿਕਾਦੀ ਸਹਿ ਸੁਹੇਲੀ ਬਾਣੀ ਕੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਬਦ ਨਰ ਬਾਣੀ ਮੀਰਾ ਬਲ ਮਹੱਲਾ ਬਿਮਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਬਿਆ ਰਖੋ ਭੇਵ ਧਰਤ ਪੁਨੀਤ ਭਏ ਗੁਰ ਗਾਏ ਦੁਰਤ ਗਿਆਨ ਨਾਮ ਤੇ ਆਏ ਰਹਾਓ ਸਭ ਤਾਈ ਰਬਿਆ ਆਪ ਆਦਿ ਜੁਗਾ ਜਾਂ ਕਾ ਬੜ ਪ੍ਰਤਾਪ ਗੁਰ ਪ੍ਰਸਾਦ ਆ ਹੋਏ ਸੰਤਾਪ ਗੁਰਗੇ ਜਨਣ ਲਗੇ ਮਨ ਮੀਠੇ ਨੇਰੇ ਵਿਗੜ ਹੋਏ ਸੋ ਤਾਈ ਬੂਠੇ ਸਭ ਸੁਖ ਪਾਏ ਸਤਗੁਰੂ ਟੂਟੇ ਪਾਰ ਬ੍ਰਹਮ ਪ੍ਰਾਪੇ ਰਗਵਾਲੇ ਜਿੱਥੇ ਕਿਥੇ ਦੀਸੇ ਨਾਲੇ ਨਾਲੇ ਦਾਸ ਖਸਮ ਪ੍ਰਤ ਪਾਲੇ ਵਿਲਾਵ ਮੈਂ ਅੱਲਾ ਪੰਝਵਾ ਚਰਨ ਕੌੜ ਪ੍ਰਵੇਸ ਦਇਤ ਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀ ਨੋਦਾਂ ਨੂੰ ਸਭਲ ਜਨਮ ਜੀਵਣ ਪਰਵਾਣ ਰਾਵ ਅਕਤ ਕਥਾ ਅਮਰਤ ਪ੍ਰਭ ਬਾਨੀ ਕੋ ਨਾਨਕ ਜਬ ਜੀਵੇ ਗਿਆਨੀ ਬਿਲਾਵਲ ਮਹਲਾ 5 ਸਾਧ ਪਾਏ ਗੁਰ ਸਤਿਗੁਰ ਪੂਰੇ ਸੁਖ ਉਪਜੇ ਬਾਜੇ ਅਨਹਾ ਤੂਰੇ ਰਾਵ ਤਾਬ ਪਾ ਸੰਤਾ ਬਿਨ ਅਸੇ ਹਰਿ ਸਿਵਰਤ ਕਿਲ ਵਸਉ ਨਾਸੇ ਅਨੰਦ ਕਰੋ ਮਿਰਲ ਸੁੰਦਰ ਨਾਰੀ ਗੁਰਲਾਣ ਕਮੇਰੀ ਪੈ ਸਵਾਰੀ ਬਿਲਾਵਲ ਮਹਲਾ 5 ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਨਾ ਹੋਏ ਕਿਰਪਾਲਾ ਵਿਖੇ ਸਭ ਪਰਵਾਰਿਆ ਕਾਰਜ ਸਤਿਗੁਰਿਆ ਉਸਵਾਰਿਆ ਵੱਡੀ ਆਰਜਾਰ ਗੋਬਿੰਦ ਕੀ ਸੂਖ ਮੰਗਲ ਕਣਿਆਣ ਵਿਚਾਰਿਆ ਰਹਾ ਵਾਣ ਤਨ ਤੇ ਪਵਣ ਹਰਿਆ ਹੋਏ ਸਗਲੇ ਜੀ ਸਹਾਰਿਆ ਮਨਿਸ਼ੇ ਨਾਨ ਫਲ ਪਾਏ ਪੂਰਨ ਈਸ਼ ਬੁਜਾਰਿਆ ਬਿਲਾਵਲ ਵਾਹਲਾ ਪੈ ਮਾ ਰੋਗ ਗਿਆ ਪ੍ਰਵਿਆਪ ਗਵਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਾਉ ਰਾਜ ਰਜ ਭੋਜਨ ਕਾ ਵੋ ਮੇਰੇ ਭਾਈ ਅਮਰਤ ਨਾਮ ਰਜ਼ ਬਾਇ ਤੇ ਆਈ ਨਾਨਕ ਗੁਰਪੂਰੇ ਚਰਨਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਵਾਹਲਾ ਪੰਜਵਾ ਦਾਸ ਸੰਤਾਸ ਅਗਲੇ ਗੇ ਬਿਨਸੇ ਤੇ ਰੋਗ ਪਾਰ ਬ੍ਰਵ ਤੂ ਬਖਿਆ ਸੰਤਨ ਰਸ ਭੋਗ ਰਾਉ ਸਰਬਜੋਕਾਰ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਓ ਨਿਦਰਾਮ ਕੇ ਔਕਤ ਜੋਗ ਆਏ ਬਸੋ ਕਰ ਦੇਸ ਮੈਂ ਏ ਭਲੇ ਸੰਜੋਗ ਨਾਨਕ ਪ੍ਰਸਾਦ ਸੁ ਪਰਸਨ ਪੈ ਲੈ ਗਏ ਬਿਓ ਬਿਲਾਵਲ ਮਹਲਾ ਪੰਜਵਾਂ ਬੰਦਨ ਕਾਟੇ ਆ ਪ੍ਰਭ ਵਾਜਰ ਪਾਲ ਦੀਨ ਦਿਆਲ ਪ੍ਰਭ ਪਾਲ ਬ੍ਰਹਮਤਾ ਕੀ ਨਦਰਣ ਹਾਰ ਗੁਰਪੂਰਾ ਕਿਰਪਾ ਗਰੀ ਕਟਿਆ ਦੁਭਰੋਗ ਮਨ ਤਨ ਸੀਤਰ ਸੁਖੀ ਭਇ ਪ੍ਰਭ ਧਿਆਵਨ ਜੋਗ ਰਾਉ ਔਕਾਦਾਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨਾ ਜਾਪੈ ਹਰ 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 ਆਜਾਪੀਐ ਅੰਤਨ ਲਿਉ ਲਾਈ ਕਿਰਪਾ ਉਤਰੈ ਸੁਧ ਹੋਏ ਸਾਧੂ ਕਰਣਾਇ ਸੋਨਦ ਜਪਤ ਰਾਮ ਅਰ ਨਾਮ ਜਸ ਤਾ ਕੀ ਦੂਰ ਬਲਾਈ ਮਹਾ ਮੰਦਵ ਨਾਨਕ ਕਥੈ ਹਰ ਕੇ ਗੁਣ ਗਾਈ ਮਿਲਾਵਲ ਮਹੱਲਾ ਪੰਜਵਾ ਹਰ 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 ਆਰਾਧੀਐ ਹੋਈਐ ਅਰੋਗ ਰਾਮ ਚੰਦ ਕੀ ਲਸ਼ਟ ਕਾ ਜਿਨ ਮਾਰਿਆ ਰੋਗ ਰਾਉ ਗੁਰਪੁਰਾ ਅਰ ਜਪੀਐ ਨਦਗੀਜੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਬਯੋਗ ਨਾਨਕ ਪ੍ਰਚਲਨ ਆਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹਲਾ ਬੇਮਾਨ ਧੂਪ ਦੇ ਘਰ ਪਜਵਾਇ ਓੰਕਾਰ ਗੁਰ ਪ੍ਰਸਾਦ ਅਵਰੋ ਪਾਉ ਸਭ ਤਿਆਗਿਆ दारू ਨਾਮ ਲਿਆ ਤਾਬ ਪਾਪ ਸਾ ਮਿਟੇ ਰੋਗ ਜੀਤਲ ਮਨ ਭਇਆ ਗੁਰਪੂਰਾ ਰਧਿਆ ਸਗਲਾ ਦੁਖ ਜਯਾ ਰਾਖਣ ਹਾਰੈ ਰਾਖਿਆ ਆਪਣੀ ਕਰਮਿਆ ਰਬਾ ਭਾਉ ਮਾਪ ਗੁਰ ਪ੍ਰਭ ਕਾੜਿਆ ਕੀਨਾ ਬਨਿਆ ਸਿਮਰਿ ਸਿਮਰਿ ਮਨ ਤਾ ਸੁਖੀ ਨਾਰਗੰਦਰ ਪਿਆ ਮਿਲਾਬਲ ਮਹਲਾ ਪੰਜ ਮਾ ਰੋਗ ਮਿਟਾਇਆ ਆਵ ਪ੍ਰਭ ਉਭਜੈ ਸੁਖ ਸਾਥ ਵੱਡ ਪ੍ਰਤਾਵ ਅਚਰਜ ਰੂਪਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਅਮਰਦਸ ਕੀ ਚਰਣਾਗਤੀ ਜੋ ਸਦਾ ਸਾਈਂ 라ਵ ਵਰਤੇ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਰਗ ਜੋਰ ਗੋਵਿੰਦ ਕਾ ਪੂਰਨ ਗੁਣਤਾਜ ਬਿਲਾਵਲ ਮਹੱਲਾ ਪੰਜਵਾ ਤਾਤੀ ਬਾਉ ਨਾਲ ਲੱਗ ਗਈ ਪਾਰਬ੍ਰਵ ਜਰੁਣਾਈ ਚੌ ਗਿਰਦਾ ਮਾਰੈ ਰਾਮਕਾਰ ਦੁਖ ਲੱਗੈ ਨਾ ਭਾਈ ਸਤਗੁਰ ਪੂਰਾ ਪੇਟਿਆ ਜਨ ਬਲਤ ਬਣਾਈ RAM ਨਾਉ ਔਕਤ ਦੀਆਂ ਇਕਾ ਲਿਲਾਇ ਰਹਾ ਰਾਗ ਲਈ ਇਹਨਾਂ ਲਖਣਾਰ ਸਭ ਬਿਆਦ ਮਿਟਾਈ ਕੋ ਨਾਨੇ ਕਿਰਪਾ ਭਈ ਪ੍ਰਭੇ ਸੋ ਆਏ ਬਿਲਾਵਲ ਮੱਲਾ ਪੰਜਵਾ ਆਪਣੇ ਬਾਲਕ ਆਵ ਰਖਿਆ ਨੋ ਬਾਰ ਬਰਾਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭੇ ਪੂਰਨ ਭਈ ਸੇਵਰਾਉ ਪਉਤ ਜਨਾ ਕੀ ਬੇਣਤੀ ਸੁਣੀ ਪ੍ਰਵ ਆਪ ਰੋਗ ਮਿਟਾਏ ਜੀਵਾਲਿਆਂ ਜਾ ਕਾ ਬੜ ਪ੍ਰਤਾਪ ਦੋਗਾ ਮਾਰੇ ਬਖਿਆਨ ਆਪਣੀ ਗਲਤਾਰੀ ਮਨ ਬਾਸ਼ਿਦ ਫਲ ਦਿੱਤਿਆਨ ਨਾਰਗ ਬਲਿਆਰੀ ਮੇਰਾ ਬਲ ਵਾਹਲਾ ਪੰਜ ਮਾ ਤਾਬਲਾਇਆ ਗੁਰ ਸਰਜਨਾਰ ਸਤਗੁਰੇ ਆਪਣੇ ਕੋ ਬਜਾਈ ਜਿਨ ਬੈਜਲ ਕੀ ਸਾਰੈ ਸੰਸਾਰ ਆਉ ਕਰ ਮਸਤਗ ਧਾਰ ਬਾਲਗ ਰਗ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸਦੀਨੋ ਦਾਤਿ ਕੀ ਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਹ ਬਰਵਾਲ ਮਿਲਾਵਲ ਮਹਲਾ ਪੈਮਾ ਤਾਪ ਪਾਉ ਤੇ ਰਾਖੇ ਆਪ ਜੀਤਨ ਭੈ ਗੁਰ ਚਨਨੀ ਲਾਗੇ ਆ ਰਾਮ ਨਾਮ ਹਿਰਦੇ ਮਹਿ ਜਾਪਰਾਵ ਕਰ ਕਿਰਪਾ ਹਸਤ ਪ੍ਰਾਪਦੀਨੇ ਜਗਤ ਉਧਾਰ ਨਵਖੰਡ ਪ੍ਰਤਾਪ ਦੁਖ ਬਿਣ ਸੇ ਸੁਖ ਆਨੰਦ ਪ੍ਰਵੇਸ ਸਾਦਸ਼ਨ 부ਜੀ ਮਨ ਤਨ ਸਜਿ ਧਰਾਪ ਆਤ ਗੋ ਨਾਦ ਸ਼ਰਨ ਸਮਰਥਾ ਸਗਲੇ ਛੇਟ ਕੋ ਮਾਈ ਬਾਪ ਪਾਲਤੋ ਮਛਲ ਪੈ ਪੰਜੇ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਾਲਾ ਪੰਜਵਾਂ ਕਰਿ ਈਸ਼ ਨਾਮ ਜਿਮਲ ਪ੍ਰਭੈ ਆਪਣਾ ਮਨ ਤਲ ਭੈ ਅਰੋਗ ਕੋਟ ਬਿਗਣ ਲਾਤੇ ਬਰਾ ਚਰਣਾ ਪ੍ਰੇਟੇ ਪੜੇ ਸੰਜੋਗਾ ਕੋਟ ਬਿਗਣ ਲਾਤੇ ਬਰਾ ਚਰਣਾ ਪ੍ਰੇਟੇ ਪੜੇ ਸੰਜੋਗਾ ਪ੍ਰਭਾ ਬਾਣੀ ਸ਼ਬਦ ਸੁਭਾਕੇਆ ਗਾਓ ਸੁਣੋ ਪੜੋ ਨਿਦ ਭਾਈ ਗੁਰਪੂਰੈ ਤੂੰ ਰਾਖਿਆ ਰਹਾਓ ਸਾਚਾ ਸਾਹਿ ਅਮਤ ਵਡਾਈ ਭਗਤੋ ਵਿਚਲ ਦੇ ਅੱਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦ ਬਿਰਤ ਬਰਤ ਪਲ ਹਰੇ ਅਮਰਤ ਨਾਮ ਭੋਜਨ ਦੇ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਸਾ ਨਾਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਹੋ ਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਚੁਗੀ ਅੰਦਰ ਗੁਰਦਾਨੇ ਕੀ ਵਡਿਆਈ ਸੋਟ ਮੱਲਾ ਪੰਜਵਾ ਸੂਗ ਮੰਗਲ ਕਲਿਆਣ ਸੈ ਤੁਨ ਪ੍ਰਭ ਕੀ ਚਰਨ ਨਿਹਾਰਿਆ ਰਾਖਣ ਆਰੈ ਰਾਖਿਓ ਬਾਰਿਕ ਸਤਗੁਰ ਤਾਪੁ ਉਦਾਰਿਆ ਉਬਰਿਆ ਤੇਗੁਰ ਕੀ ਚਰਨਾਈ ਜਾਗੀ ਸੇਵਨ ਅਵਰਤੀ ਜਾਇ ਰਾਵ ਘਰ ਮੈਂ ਸੂਗ ਬਾਰ ਬਲ ਸੁਕਾ ਪ੍ਰਵੈ ਆਪਣੇ ਭੇਦ ਅਲਾ ਨਾਨਕ ਬਿਗਣ ਨਾਲ ਲਾਗਿਆ ਕੋ ਮੇਰਾ ਪ੍ਰਭੁ ਆਗਰਪਾਲਾ ਸੋਰਠ ਮਹੱਲਾ ਪੰਜਵਾਂ ਗੇ ਕਲੇਜ ਰੋਗ ਸੋ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈਰ ਆਰਾਧੋ ਸੁਆਮੀ ਪੂਰਨ ਘਾਲੇ ਅਮਾਰੀ ਹਰ ਜਿਓ ਤੂੰ ਸੁਖ ਸੰਪਦ ਰਾਜ ਰਾਖ ਲੈ ਓ ਭਾਈ ਮੇਰੇ ਕੋ ਭਰਵਿਆ ਗਏ ਅਦਾਸ ਰਾਵ ਜੋ ਮੰਗੋ ਸੋ ਇੰਜੋ ਹੀ ਪਾਵੋ ਆਪਣੇ ਕਰਮ ਭਰੋਸਾ ਕੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲ ਅੰਦੇਸਾ ਸੋਰਠ ਮਹੱਲਾ ਪੰਜਵਾਂ ਸੇਮਰਾ ਸੇਮਰਾ ਗੁਰ ਸਤ ਗੁਰੇ ਆਪਣਾ ਸਗਲਾ ਦੂਖ ਮਿਟਾਇਆ ਤਾਬ ਰੋਗ ਹੈ ਗੁਰਬਚਨੀ ਮਨ ਸੇਵਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਾਰਨ ਸਮਰੱਥ ਸੁਆਮੀ ਪੂਰਪੁਰਖ ਵਿਦਾਤਾ ਰਾਵ ਆਨੰਦ ਵਿਨੋਦ ਮੰਗਲ ਗੁਣ ਗਾਵੋ ਗੁਰਨਾਣੁ ਤੇ ਭੇਦੇ ਅਲਾ ਜੈ ਜੈਕਾਰ ਭੇਜ ਜਗ ਪੀਤਰ ਉਹ ਆਪਾਰ ਬਰਮ ਰਖਵਾਲਾ ਸੋਰਠ ਮਹੱਲਾ ਪੰਜਵਾਂ ਦੁਰਤਗਵਾਇ ਅਰਭਵਿਆ ਪੈਸਾ ਸੰਸਾਰਿ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿੰਦ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਦ ਦੇ ਉਦਾਰਨ ਸਤਗੁਰ ਮੇਰਾ ਮੋਇ ਤਿਸ ਕਾ ਪ੍ਰਵਾਸਾ ਬਖਸ਼ਲੇ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮੱਲਾ ਪੰਜਵਾਂ ਬਖਸ਼ਿਆ ਪਾਰਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਰਾਮ ਆਧਾਰ ਤਾਪ ਉਤਾਰਿਆ ਅਦਗੁਰਪੂਰੈ ਆਪਣੀ ਕਿਰਪਾ ਧਾਰਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵੱਡਿਆ ਇਨਾਨ ਕਰਤੇ ਕੀ ਸਾਜ ਸ਼ਬਦ ਸਤਿ ਪਾਕੇ ਸੋਰਠ ਮੱਲਾ ਪੰਜਵਾਂ ਪੈ ਗੁਰਬਾਲ ਗੁਰੂ ਗੋਬਿੰਦ ਸਾਗਲ ਮਨੋਰਥ ਪਾਈ ਅਸਤਰ ਪੈ ਲਾਹ ਹਰ ਜਨਣੀ ਗੋਬਿੰਦ ਕੇ ਗੁਣ ਗਾਈ ਭਲੋ ਸੁਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਰਵ ਜਪ ਵਾਜੇ ਅਨਹਤੂ ਦਾ ਰਾਵ ਮਿਹਲੇ ਸੁਆਮੀ ਪ੍ਰੀਤਵੈ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇਸ਼ ਭਜਾਈ ਸੋਰਠ ਮੱਲਾ ਪੰਜਵਾ ਸੰਤੋ ਆਰੇ ਹਰ ਨਾਮ ਧਿਆਈ ਸੁਖ ਸਾਗਰ ਪ੍ਰਭਿ ਸਰੋ ਨਾਹੀ ਮਰ ਚੰਦ ਅੜਾ ਬਲ ਪਾਈ ਰਾਵ ਸਤਿਗੁਰੂ ਪੁਰਹਿ ਤਾਲ ਦਵਾਇ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭੇ ਦਿਆਲਾ ਦੁਖ ਮਟਿਆ ਸਭ ਪਰਵਾਰੀ ਸਰਵ ਨਿਧਾਲ ਮੰਗਲ ਦਾ ਸਰੂਪ ਆਰ ਕਾ ਰਾਮਯਾ ਦਾਰੋ ਨਾਨੇ ਪਦ ਰਾਖੀ ਪਰਮੇਸ਼ਰ ਉਧਰੇ ਆ ਸਭ ਸੰਸਾਰੋ ਸੋਟ ਮਹੱਲਾ ਪੰਜਵਾਂ ਮੇਰਾ ਅਤਿਗੁਰ ਕਵਲਾ ਹੋਆ ਧਾਰਿ ਕਿਰਪਾ ਪ੍ਰਭ ਆਦਿ ਰੱਖਿਆ ਔਰ ਗੋਬਿੰਦ ਨਵਾ ਨਿਰੋਵਰ ਆਉ ਤਾਬ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਏ ਅਤਿਗੁਰ ਕੈ ਬਲ ਜਾਈ ਹਰ ਤਾ ਪਲ ਤ ਪ੍ਰਵ ਦਵੈ ਸਵਾਰੇ ਅਮਰਾ ਗੁਣਿ ਅਵ ਗੁਣ 라 ਵਿਚਾਰੇ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰੇ ਆ ਸੋਰਠਿ ਮਹਲਾ 5 ਜੀ ਜਨ ਪ੍ਰਸਾਦਿਸ ਕੇ ਕੀਐ ਸੋਈ ਸੰਤ ਜਾਈ ਆਪਣੇ ਸੇਵ ਕੀ ਆਪੇ ਰਖੈ ਪੂਰਨ ਭਈ ਬਡਾਈ ਪਾਰ ਬ੍ਰਹਮਪੂਰਾ ਮੇਰਾ ਨਾਲ ਗੁਰਪੂਰੈ ਪੂਰੀ ਸਵ ਰਾਖੀ ਹੋਈ ਸਰਬ ਦਿਯਾਲ ਰਾਉ ਅਨੰਦਿ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਡ ਲਾਇ ਰਖੈ ਜਿਉ ਬਾਰਗ ਪਤਮਾਤਾ ਸੋਟ ਮੱਲ ਦਾ ਪੰਜਮ ਢਾਣ ਪਈ ਪਾਈ ਕਰਤਾਰੇ ਤਾਬ ਛੋੜ ਗਿਆਂ ਪਰਵਾਰੇ ਗੁਰਪੂਰੈ ਰੱਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪੋ ਆਰ ਗਵਾਲਾ ਸਾਧ ਸਹਿਜ ਸੁਖ ਗਨਮੈ ਉਭਜੇ ਮਨੋ ਵਸਦਾ ਸੁਖਾਲਾ ਰਹਾ ਹਰ ਅਰਣਾ ਉਦਿਓ ਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਧਾਰੀ ਤਿੰਨ ਸਗਲੀ ਬਾਤ ਸੁਵਾਰੀ ਪਰਵੇ ਆਪਣਾ ਮਿਰਦ ਸੁਮਾਰਿਆ ਅਮਰਾ ਗੁਣਿ ਅਵਗੁਣ ਨ ਵਿਚਾਰੇਆ ਗੁਰ ਕਾ ਸ਼ਬਦ ਪੈ ਉਹ ਸਾਖੀ ਤੈ ਸਗਲੀ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗੇਰਾ ਚਾਪ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੀ ਪੈ ਜਿ ਰੱਖੀ ਬਿਲਾ ਬਰ ਮੱਲਾ ਪੰਜਵਾ ਅਗੇ ਪਾਸ਼ਾ ਕੁਸ਼ਲ ਭਿਆ ਗੁਰ ਪੂਰੇ ਪੂਰੀ ਸਵਰਾ ਕੀ ਬਾ ਬ੍ਰਹਮ ਪ੍ਰਭ ਕੀ ਨੀ ਮਹਾਰਾ ਮਨ ਤਲ ਰਵ ਰਿਆ ਔਰ ਬ੍ਰੇਤਵ ਦੁਖ ਦਰਦ ਸਗਲਾ ਮਿਟ ਗਿਆ ਸਾਧ ਸਹਿਜ ਆਨੰਦ ਗੁਣ ਗਾਏ ਦੂਦ ਦੁਇਟ ਸਭ ਹੋਏ ਖਿਉ ਗੁਣਿਯਵ ਗੁਣ ਪ੍ਰਭ ਕਾਸ਼ਨਾ ਵਿਚਾਰੇਓ ਕਰ ਕਿਰਪਾ ਆਪਣਾ ਕਰ ਲਿਆ ਅਤੁੱਲ ਬੜਾਈ ਜੋਤਿ ਅਬਨਾਸੀ ਨਾਨਕ ਉਚਰੈ ਹਰ ਕੀ ਜੈ ਗੁਣਿਯਵ ਗੁਣ ਪ੍ਰਭ ਕਾਸ਼ਨਾ ਵਿਚਾਰੇਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬੜਾਈ ਜੋਤਿ ਅਬਨਾਸੀ ਨਾਨਕ ਉਚਰੈ ਹਰ ਕੀ ਜੈ ਆ